ਅੰਮ੍ਰਿਤਸਰ,ਗੁਰੂ ਤੇਗ ਬਹਾਦਰ ਨਗਰ ਮਾਲ ਮੰਡੀ ਇਲਾਕੇ ਵਿੱਚ ਕੁੱਤੇ ਨੂੰ ਸ਼ਾਮ ਨੂੰ ਘੁਮਾਣ ਦੇ ਵਿੱਚ ਹੋ ਗਿਆ ਵਿਵਾਦ ਸ਼ੁਰੂ। ਪੱਤਰਕਾਰ ਮਿੰਟੂ ਅਰੋੜਾ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਹੈ ਜੀ ਗੀਤਾ ਮਹਿਰਾ।
ਹੂੰ।
ਮੈਂ ਗੁਰੂ ਤੇਗ ਬਹਾਦਰ ਨਗਰ ਏ ਨਾਈਨਟੀ ਸੈਵਨ 'ਚ ਰਹਿੰਦੀ ਹਾਂ। ਕੱਲ੍ਹ ਮੇਰਾ ਬੱਚਾ ਡੋਗੀ ਨੂੰ ਘੁਮਾਉਣ ਗਿਆ, ਕਦੀ ਉਹ ਜਾਂਦਾ ਵੀ ਨਹੀਂ ਤੇ ਬਸ ਉਹ ਲੜਕੇ ਨੇ ਗਾਲ ਗਲੋਚ ਕੀਤੀ ਹੈ, ਬਸ ਇੰਨੀ ਗੱਲ ਤੋਂ ਲੜਾਈ ਹੋ ਗਈ ਉਹਦੀ। ਉਹਨੇ ਇੱਕਦਮ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਜਾੜ ਬੀਆਬਾਨ ਇਲਾਕਾ ਹੈਗਾ ਸੀ ਬੈਕ ਸਾਈਡ ਤੇ ਉਹਨੇ ਉਹਨੂੰ ਡੰਡੇ ਡੁੰਡੇ ਪਹਿਲੇ ਮਾਰੇ, ਉੱਪਰੋਂ ਪਿੱਛੋਂ ਉਹਦੀ ਫੈਮਿਲੀ ਬੋਲਣਾ ਸ਼ੁਰੂ ਹੋ ਗਈ ਕਿ ਇਹਨੂੰ ਲੰਮੇ ਪਾ ਦਿਓ, ਇਹਦੀ ਲੱਤ ਕੁੱਟ ਦਿਓ, ਕਿਉਂਕਿ ਮੌਕੇ 'ਤੇ ਮੈਂ ਤਾਂ ਕੋਈ ਸੀ ਨਹੀਂ, ਉਹਨਾਂ ਦੀ ਫੈਮਿਲੀ ਸੀ। ਤੇ ਉਹਨੇ ਉਹਦੀ ਲੱਤ ਦੇ ਵਿੱਚ ਲੱਤ ਫਸਾ ਕੇ ਤੇ ਉਹਨੂੰ ਸੁੱਟ ਦਿੱਤਾ।
ਹੂੰ।
ਬੇਟੇ ਮੇਰੇ ਦੀ ਲੱਤ ਤੋੜ ਦਿੱਤੀ, ਗੋਡਾ ਟੁੱਟ ਗਿਆ ਉਹਦਾ।
ਕਿੰਨੇ ਬੱਚੇ ਹੋਏ ਸੱਟ ਕਿੱਥੇ ਲੱਗੀ ਤੁਹਾਡੇ?
ਸੱਟ ਬਾਜੂ ਤੇ ਤੇ ਵੈਸੇ ਹੀ ਡੰਡਿਆਂ ਦੇ ਨਿਸ਼ਾਨ ਹੈਗੇ ਸਾਰੇ, ਤੇ ਬਾਹਾਂ ਤੇ ਝਰੀਟਾਂ, ਗਲੇ ਤੇ ਝਰੀਟਾਂ, ਇੱਥੇ ਝਰੀਟਾਂ ਹੈਗੀਆਂ ਤੇ ਬਾਕੀ ਗੋਡਾ ਉਹਦਾ ਫ੍ਰੈਕਚਰ ਹੋ ਗਿਆ ਤੇ ਉਹ ਹੁਣ ਹਰਗੁਣ ਹਸਪੀਟਲ ਤੋਂ ਮੈਂ ਆਪਰੇਟ ਕਰਾਇਆ ਤੇ ਆਈ ਸੀ ਯੂ 'ਚ ਹੈਗਾ ਮੇਰਾ ਬੇਟਾ।
ਹੂੰ। ਹੂੰ। ਕੋਈ ਪਿੱਛੇ ਵੀ ਕੋਈ ਪਹਿਲਾਂ ਵੀ ਕੋਈ ਕੋਈ ਰੰਜਿਸ਼ ਸੀ ਜਾਂ ਕੋਈ ਹੁਣ ਯਕਦਮ?
ਕੋਈ ਤਾਂ ਅਸੀਂ ਜਾਣਦੇ ਨਹੀਂ ਉਹਨਾਂ ਨੂੰ ਜੀ, ਅਸੀਂ ਤਾਂ ਕਦੇ ਨਿਕਲਦੇ ਨਹੀਂ। ਬੇਟਾ ਮੇਰਾ ਬੈਂਕ 'ਚ ਹੈਗਾ, ਕਦੀ ਬੱਚੇ ਮੇਰੇ ਬਾਹਰ ਹੀ ਨਹੀਂ ਨਿਕਲੇ ਤੇ ਅਸੀਂ ਤਾਂ ਕਦੀ ਬਾਹਰ ਨਿਕਲੇ ਨਹੀਂ, ਨਾ ਸਾਡਾ ਕਿਸੇ ਨਾਲ ਲੈਣਾ ਨਾ ਦੇਣਾ।
ਹੂੰ।
ਅਸੀਂ ਉਸ ਸਾਈਡ ਵੱਲ ਰਹਿੰਦੇ ਹੀ ਨਹੀਂ, ਅਸੀਂ ਫਰੰਟ ਵੱਲ ਰਹਿੰਦੇ, ਉਹ ਬੈਕ 'ਤੇ ਰਹਿੰਦੇ।
ਕਿੰਨੇ ਬੰਦੇ ਦੱਸਿਆ ਕਿ ਬੇਟੇ ਦੇ ਕਿੰਨੇ ਬੰਦੇ ਨੂੰ ਕੁੱਟਿਆ ਉਹਨੇ ਕੁੱਟ ਮਾਰ?
ਇਕੱਲਾ ਹੀ ਸੀ ਉਹ ਲੜਕਾ, ਇਕੱਲਾ ਸੀ ਲੜਕਾ।
ਨਹੀਂ, ਬੇਟਾ ਤੁਹਾਡਾ ਇਕੱਲਾ ਹੀ ਜਿਹਨੇ ਕੁੱਟਿਆ?
ਬੇਟਾ ਵੀ ਮੇਰਾ ਇਕੱਲਾ ਸੀ, ਉਹ ਵੀ ਇਕੱਲਾ ਸੀ, ਉਹ ਵੀ ਇਕੱਲਾ ਸੀ।
ਉਹਨਾਂ ਕੋਲ ਵੀ ਇਕੱਲੇ ਸੀ ਜਿਹਨੇ ਕੁੱਟਿਆ?
ਉਹ ਰੋਡ ਤੋਂ ਲੈ ਕੇ ਆਇਆ, ਉਹਨਾਂ ਦਾ ਘਰ ਸੀ ਉਸ ਉਸ ਜਗ੍ਹਾ 'ਤੇ ਜਗ੍ਹਾ ਬਣਾ ਰਹੇ ਆ ਤੇ ਉੱਪਰ ਉਹਦੀ ਫੈਮਿਲੀ ਮੈਂਬਰ ਸੀ, ਕਹਿੰਦੇ ਮਦਰ ਸੀ, ਪਤਾ ਨਹੀਂ ਕਿ ਵਾਈਫ ਸੀ, ਤੇ ਨਾਲ ਮਦਰ ਸੀ ਕਿਸੇ, ਕਿਉਂਕਿ ਹਨੇਰਾ ਹੈਗਾ ਸੀ, ਪਤਾ ਉਹਨੂੰ ਵੀ ਵਿਚਾਰੇ ਨੂੰ ਕੁਛ ਨਹੀਂ ਲੱਗਾ।
ਹੂੰ। ਹੂੰ। ਤੇ ਹੁਣ ਕੀ ਤੁਹਾਡੀ ਮੰਗ ਕੀ ਹੈਗੀ ਹੈ ਜੀ?
ਮੰਗ ਇਹੀ ਹੈ ਕਿ ਵੀ ਦੇਖੋ, ਜੇ ਹੁਣ ਇੱਕ ਬੱਚਾ ਇੱਕ ਡੋਗੀ ਦੇ ਉੱਤੋਂ ਇੰਨਾ ਕਲੇਸ਼ ਕਰ ਲੈਂਦਾ, ਕੱਲ੍ਹ ਨੂੰ ਕਿਸੇ ਨਾਲ ਕੁਛ ਵੀ ਕਰ ਸਕਦੇ ਆ।
ਹੂੰ।
ਤੇ ਇਹਦੀ ਮੰਗ ਇਹੋ ਹੀ ਹੈ ਕਿ ਇਸ ਮਸਲੇ ਨੂੰ ਆਰਾਮ ਨਾਲ ਦੇਖ ਕੇ ਸੁਲਝਾਇਆ ਜਾਏ। ਜਿਹੜਾ ਹੁਣ ਮੇਰੇ ਬੱਚੇ ਦਾ ਤਿੰਨ ਮਹੀਨੇ ਦਾ ਕੰਮ ਵੀ ਖਤਮ ਹੋਇਆ, ਸਭ ਕੁਛ ਖਤਮ ਹੋਇਆ, ਮੇਰਾ ਬੱਚਾ ਤਾਂ ਮੰਜੇ 'ਤੇ ਪੈ ਗਿਆ ਨਾ, ਕਿਉਂਕਿ ਇੰਨਾ ਤਾਂ ਮੈਨੂੰ ਹੋਣਾ। ਹੁਣ ਅਵਾਰਾ ਕੁੱਤੇ ਕਈ ਪਿਸ਼ਾਬ ਕਰਦੇ, ਉਹਨਾਂ ਦੇ ਘਰ ਘਰ ਥੋੜ੍ਹੀ ਤੁਸੀਂ ਕੰਪਲੇਨ ਲੈ ਕੇ ਜਾਂਦੇ ਹੋ। ਬਾਕੀ ਇਹ ਲੜਕੇ ਨੂੰ ਥੋੜ੍ਹਾ ਸਮਝਾਉਣਾ ਚਾਹੀਦਾ, ਮੇਰੀ ਤਾਂ ਇਹੀ ਮੰਗ ਹੈਗੀ ਹੈ। ਬਾਕੀ ਸਭ ਹੋ ਰਹੀ ਇਕੱਲੀ ਜਨਾਨੀ, ਹਸਬੈਂਡ ਮੇਰੇ ਬਾਹਰ ਹੈਗੇ ਤੇ ਇਕੱਲਾ ਇਕੱਲਾ ਮੇਰਾ ਬੇਟਾ ਹੈਗਾ, ਮੇਰੇ ਕਿਹੜੇ ਦਸ ਬੱਚੇ ਹੈਗੇ।
ਬੇਟੇ ਦਾ ਨਾਮ ਰਿਸ਼ੂ ਮੇਰਾ?
ਰਿਸ਼ਮ ਹੈ,
ਕਿੰਨੀ ਉਮਰ ਹੈ ਜੀ?
ਥਰਟੀ ਵਨ ਹੈ।
ਐਸਆਈ ਇਕਬਾਲ ਸਿੰਘ, ਥਾਣਾ ਮਕਬੂਲਪੁਰਾ।
ਸਰ, ਜਿਹੜੀ ਪਰਸੋਂ ਰਾਤ ਦੀ ਘਟਨਾ ਹੋਈ ਹੈ, ਕੀ ਹੋਈ ਹੈ ਤਾਂ ਦੱਸੋਗੇ, ਕੀ ਨਾਮ ਸੀ?
ਇਹ ਰਿਸ਼ਵਤ ਮਹਾਜਨ ਜਿਹੜਾ ਜੀ, ਇਹ ਸ਼ਾਮ ਦੇ ਟਾਈਮ ਸੱਤ ਅੱਠ ਵਜੇ ਲੈ ਕੇ ਕੁੱਤਾ ਲੈ ਕੇ ਘੁੰਮ ਰਿਹਾ ਸੀ ਤੇ ਜੋ ਕੁੱਤੇ ਨੇ ਉੱਥੇ ਰੇਤਾ ਦੇ ਲੈਟਰਿੰਗ ਕਰਤੀ ਤੇ ਉਹ ਲਾਗੇ ਸੁਰਿੰਦਰ ਸਿੰਘ ਦਾ ਮਕਾਨ ਬਣ ਰਿਹਾ ਸੀ। ਇਸੇ ਦੌਰਾਨ ਇਹਨਾਂ ਦਾ ਆਪਸੀ ਝਗੜਾ ਹੋ ਗਿਆ। ਦੋ ਹਜ਼ਾਰ ਰਿਸ਼ਵਤ ਮਹਾਜਨ ਦੇ ਗੋਡਾ ਫ੍ਰੈਕਚਰ ਹੋ ਗਿਆ, ਜਿਸ ਨੂੰ ਗੁਰ ਅਹ ਹਰਗੁਣ ਹਸਪੀਟਲ ਦਾਖਲ ਕਰਵਾਇਆ ਗਿਆ ਤੇ ਜੋ ਜੇ ਬਿਆਨ ਦਿੰਦੇ ਫਿੱਟ ਨਹੀਂ ਗਾ, ਜਿਹਦੇ ਬਿਆਨ ਦਿੱਤੇ ਉਹਦੇ
ਮਤਲਬ ਬੰਦੇ ਮੁਤਾਬਕ
ਬਣਦੀ ਕਾਰਵਾਈ, ਦੋਸ਼ੀ ਨੂੰ ਪਕੜ ਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੋਸ਼ੀ ਦਾ ਨਾਂ ਕੀ ਹੈ ਜੀ?
ਦੋਸ਼ੀ ਦਾ ਨਾਮ ਕਹਿਣ ਦੇ ਮੁਤਾਬਕ ਸੁਰਿੰਦਰ ਸਿੰਘ ਦੱਸਿਆ ਜਾਂਦਾ ਜੀ।
ਕੋਈ ਪਤਾ ਲੱਗਾ ਕੰਮ ਕਾਜ ਕੀ ਕਰਦਾ?
ਅਜੇ ਨਹੀਂ ਉਹਦੇ ਕਲੀਅਰ ਬਾਰੇ ਨਹੀਂ ਪਤਾ, ਜੋ ਵੀ ਕਲੀਅਰ ਹੋਊਗਾ ਉਹਨੂੰ ਪਕੜ ਕੇ ਉਹਦੀ ਬਣਦੀ ਮਹਿਕਮਾ ਕਾਰਵਾਈ ਕਰਤੀ ਜਾਊ।